ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਪੰਜਾਬ ਵੈਦਰ ਤੇ ਸਵਾਗਤ ਹੈ ਤੁਹਾਡਾ ਸਭ ਦਾ। ਮੌਸਮ ਇੱਕ ਜੁਲਾਈ ਅੱਜ ਰਾਤ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਅੱਜ ਮੌਸਮ ਰਾਤ ਦੇ ਸਮੇਂ ਪੰਜਾਬ ਦਾ ਕਿਵੇਂ ਦਾ ਰਹੇਗਾ। ਸ਼ਾਮ ਦੇ ਲਗਭਗ ਸੱਤ ਕੁ ਵਜੇ ਤੋਂ ਬਾਅਦ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਪਹਿਲਾਂ ਤਾਜ਼ਾ ਸੈਟਲਾਈਟ ਤਸਵੀਰ ਦੇਖ ਰਹੇ ਹਾਂ। ਇਸ ਵੇਲੇ ਜਿਹੜੇ ਬੱਦਲੀ ਸਿਸਟਮ ਬਣੇ ਹੋਏ ਨੇ, ਸਮੇਂ-ਸਮੇਂ ਤੇ ਕੁਝ ਸਵੇਰ, ਦੁਪਹਿਰ, ਸ਼ਾਮ ਨੂੰ ਲਗਾਤਾਰ ਬਣ ਰਹੇ ਨੇ, ਵਿਕਸਿਤ ਹੋ ਰਹੇ ਨੇ। ਸੋ ਇਹਨਾਂ ਦਿਨਾਂ ਵਿੱਚ ਜੇਕਰ ਪਹਿਲਾਂ ਗੱਲ ਕਰੀਏ ਵੀ ਬੱਦਲੀ ਸਿਸਟਮ ਬਣਦੇ ਕਿਵੇਂ ਨੇ, ਕਿਸੇ ਖਾਸ ਇਲਾਕੇ ਦੇ ਵਿੱਚ ਇੱਕ ਛੋਟਾ ਜਿਹਾ ਬੱਦਲ ਉੱਭਰਦਾ ਹੈ, ਜਿਵੇਂ ਮੰਨ ਲਓ ਵੀ ਹਰਿਆਣੇ ਦੇ ਜਾਂ ਕਿਸੇ ਪੰਜਾਬ ਦੇ ਇਲਾਕੇ ਦੇ ਵਿੱਚ ਬਣਿਆ ਅਤੇ ਉਹ ਆਪਣਾ ਦਾਇਰਾ ਲਗਭਗ ਇਸ ਤਰ੍ਹਾਂ ਬਣਿਆ ਤਾਂ ਆਪਣਾ ਦਾਇਰਾ ਗੋਲ ਚੱਕਰ ਦੇ ਵਿੱਚ ਅੱਗੇ ਵਧਾਉਂਦਾ ਹੈ, ਮਤਲਬ ਕਿ ਆਲੇ ਦੁਆਲੇ ਦੇ ਖੇਤਰਾਂ ਨੂੰ ਜ਼ਿਆਦਾ ਕਵਰ ਕਰਦਾ ਹੈ। ਮੌਨਸੂਨੀ ਸੀਜ਼ਨ ਵਿੱਚ ਅਕਸਰ ਅਜਿਹੇ ਹੀ ਸਿਸਟਮ ਬਣਦੇ ਨੇ ਜਿਹੜੇ ਕਿ ਅਚਾਨਕ ਮੌਸਮ ਸਾਫ਼ ਹੁੰਦਾ ਅਤੇ ਬੱਦਲ ਬਣ ਜਾਂਦਾ ਅਤੇ ਉਸ ਏਰੀਏ ਦੇ ਵਿੱਚ ਮੀਂਹ ਪੈ ਜਾਂਦਾ ਹੈ। ਇਸ ਦੇ ਉਲਟ ਜਦੋਂ ਵੈਸਟਰਨ ਡਿਸਟਰਬੈਂਸ ਆਉਂਦੇ ਨੇ ਤਾਂ ਉਹਨਾਂ ਦੇ ਵਿੱਚ ਲਗਭਗ ਇਸ ਇਲਾਕਿਆਂ ਦੇ ਵਿੱਚ ਬੱਦਲ ਬਣਦੇ ਨੇ ਜਿਹੜੇ ਕਿ ਪੱਛਮ ਤੋਂ ਇਸ ਤਰ੍ਹਾਂ ਪੂਰਬ ਦਿਸ਼ਾ ਨੂੰ ਅੱਗੇ ਨੂੰ ਵੱਧਦੇ ਰਹਿੰਦੇ ਨੇ ਲਗਾਤਾਰ। ਸੋ ਜਿਹੜੇ ਵੈਸਟਰਨ ਡਿਸਟਰਬੈਂਸ ਵਾਲੇ ਬੱਦਲੀ ਸਿਸਟਮ ਨੇ, ਉਹਨਾਂ ਦੇ ਵਿੱਚ ਗਤੀ ਹੁੰਦੀ ਹੈ, ਉਹ ਅੱਗੇ ਵੱਧਦੇ ਰਹਿੰਦੇ ਨੇ। ਇਸ ਦੇ ਉਲਟ ਜਿਹੜੇ ਮਾਨਸੂਨੀ ਬੱਦਲ ਨੇ, ਉਹ ਇੱਕ ਜਗ੍ਹਾ ਦੇ ਵਿੱਚ ਬਣ ਕੇ ਆਪਣਾ ਦਾਇਰਾ ਚਾਰੇ ਪਾਸੇ ਨੂੰ ਵਧਾਉਂਦੇ ਨੇ ਅਤੇ ਉਸ ਤੋਂ ਬਾਅਦ ਉਹ ਕਮਜ਼ੋਰ ਹੋ ਕੇ ਖਤਮ ਹੋ ਜਾਂਦੇ ਨੇ। ਸੋ ਇਸੇ ਤਰ੍ਹਾਂ ਦੇ ਬੱਦਲੀ ਸਿਸਟਮ ਇੱਕ ਤਾਂ ਲਗਭਗ ਰਾਜਸਥਾਨ ਦਾ ਪੰਜਾਬ ਲੱਗਦੇ ਹਿੱਸਿਆਂ ਦੇ ਵਿੱਚ ਬਣਿਆ ਹੈ ਅਤੇ ਦੂਜਾ ਪਾਕਿਸਤਾਨ ਦੇ ਹਿੱਸੇ ਦੇ ਵਿੱਚ ਬਣਿਆ ਹੋਇਆ ਹੈ। ਸੋ ਇਹ ਸਿਸਟਮ ਲਗਭਗ ਪਿਛਲੇ ਦੋ ਤਿੰਨ ਘੰਟੇ ਤੋਂ ਲਗਾਤਾਰ ਵੱਧ ਰਹੇ ਨੇ, ਪਰ ਹੁਣ ਜਿਹੜਾ ਸਮਾਂ ਹੈ ਇਹਨਾਂ ਦਾ ਲਗਭਗ ਇਹਨਾਂ ਦਾ ਪ੍ਰਭਾਵ ਘਟਣ ਦਾ ਜਾਂ ਇਹਨਾਂ ਦੇ ਕਮਜ਼ੋਰ ਹੋਣ ਦਾ ਸਮਾਂ ਲਗਭਗ ਇੱਕ ਦੋ ਘੰਟੇ ਦੇ ਵਿੱਚ ਹੀ ਹੋ ਜਾਵੇਗਾ, ਕਿਉਂਕਿ ਤਿੰਨ ਚਾਰ ਘੰਟੇ ਤੋਂ ਵੱਧ ਇਹ ਜ਼ਿਆਦਾ ਸਿਸਟਮ ਜ਼ਿਆਦਾ ਦੇਰ ਨਹੀਂ ਟਿਕਦੇ ਹੁੰਦੇ। ਸੋ ਜਿਹੜਾ ਪੱਛਮੀ ਪਾਸੇ ਆ, ਇਹਦਾ ਥੋੜ੍ਹਾ ਬਹੁਤ ਪ੍ਰਭਾਵ ਜਿਹੜਾ ਪੰਜਾਬ ਦੇ ਪੱਛਮੀ ਸਰਹੱਦੀ ਜ਼ਿਲ੍ਹੇ ਨੇ ਉਹਨਾਂ ਉੱਤੇ ਪੈਣ ਦੀ ਸੰਭਾਵਨਾ ਬਣ ਰਹੀ ਹੈ ਨੌ ਦਸ ਵਜੇ ਦੇ ਆਸ-ਪਾਸ, ਅੱਠ ਨੌ ਦਸ ਵਜੇ ਦੇ। ਅਤੇ ਦੂਜੇ ਪਾਸੇ ਜਿਹੜਾ ਰਾਜਸਥਾਨ ਦੇ ਇਲਾਕਿਆਂ 'ਤੇ ਸਿਸਟਮ ਬਣਿਆ ਹੈ, ਇਹ ਲਗਭਗ ਫਾਜ਼ਿਲਕਾ ਹੋ ਗਿਆ, ਮੁਕਤਸਰ ਸਾਹਿਬ ਦੇ ਜਿਹੜੇ ਇਲਾਕੇ ਰਾਜਸਥਾਨ ਦੇ ਨੇੜਲੇ ਨੇ, ਉਹਨਾਂ ਇਲਾਕਿਆਂ ਦੇ ਵਿੱਚ ਤਾਂ ਮੌਸਮੀ ਹਲਚਲਾਂ ਦੇਖਣ ਨੂੰ ਮਿਲਣਗੀਆਂ। ਲਗਭਗ ਬਾਕੀ ਹਿੱਸਿਆਂ ਦੇ ਵਿੱਚ ਸੰਭਾਵਨਾ ਥੋੜ੍ਹੀ ਜਿਹੀ ਘੱਟ ਰਹੀ ਹੈ, ਕਿਉਂਕਿ ਇਹਦਾ ਦਾਇਰਾ ਹੁਣ ਘਟਣ ਦੀ ਸੰਭਾਵਨਾ ਹੈ। ਹਾਲਾਂਕਿ ਇਹ ਹੋਰ ਥੋੜ੍ਹੇ ਬਹੁਤ ਇਲਾਕੇ ਦੇ ਵਿੱਚ ਕਵਰ ਹੋ ਸਕਦੇ ਨੇ, ਪਰ ਜੇਕਰ ਆਪਾਂ ਕਹੀਏ ਵੀ ਸਾਰੇ ਇਲਾਕੇ ਆਪਣੇ ਇਲਾਕਾ ਹੋ ਗਿਆ, ਜਿਵੇਂ ਫਾਜ਼ਿਲਕਾ ਹੋ ਗਿਆ ਜਾਂ ਆਪਣੇ ਮੁਕਤਸਰ ਸਾਹਿਬ ਹੋ ਗਿਆ, ਨਾਲ ਲੱਗਦੇ ਬਠਿੰਡੇ ਮਾਨਸੇ ਦੇ ਇਲਾਕੇ ਹੋ ਗਏ, ਫਰੀਦਕੋਟ ਹੋ ਗਿਆ, ਸੋ ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹਦਾ ਪ੍ਰਭਾਵ ਥੋੜ੍ਹਾ ਜਿਹਾ ਘੱਟ ਹੀ ਦੇਖਣ ਨੂੰ ਮਿਲੂਗਾ। ਪਰ ਫਿਰ ਵੀ ਥੋੜ੍ਹੀ ਬਹੁਤ ਹਾਲੇ ਇੱਕ ਅਗਲੇ ਇੱਕ ਘੰਟੇ ਦੇ ਵਿੱਚ ਸੰਭਾਵਨਾ ਹੈਗੀ ਹੈ ਕਿ ਪੰਜਾਬ ਦੇ ਹੋਰ ਇਲਾਕਿਆਂ ਨੂੰ ਕਵਰ ਕਰ ਸਕਦਾ ਹੈ। ਸੋ ਮੇਨ ਤੌਰ 'ਤੇ ਦੋ ਸਿਸਟਮ ਬਣੇ ਹੋਏ ਨੇ ਜਿਹੜੇ ਕਿ ਅਗਲੇ ਦੋ ਚਾਰ ਘੰਟਿਆਂ ਦੇ ਵਿੱਚ ਪੰਜਾਬ ਨੂੰ ਪ੍ਰਭਾਵਿਤ ਕਰ ਸਕਦੇ ਨੇ, ਦੱਖਣੀ ਅਤੇ ਕੁਝ ਪੱਛਮੀ ਖੇਤਰਾਂ ਨੂੰ। ਉਸ ਤੋਂ ਬਿਨਾਂ ਬਾਕੀ ਪੰਜਾਬ ਦੇ ਵਿੱਚ ਮੌਸਮ ਠੀਕ ਠਾਕ ਹੈ, ਹਲਕੀ ਫੁਲਕੀ ਬੱਦਲ ਹੈ, ਹੁੰਮਸ ਦਾ ਮਾਹੌਲ ਕਾਫੀ ਜ਼ਿਆਦਾ ਬਣਿਆ ਹੋਇਆ। ਟੈਂਪਰੇਚਰ ਕਾਬੂ 'ਚ ਹੋਣ ਦੇ ਬਾਵਜੂਦ ਵੀ ਨਮੀ ਵਧੀ ਹੋਣ ਕਰਕੇ ਹੁੰਮਸ, ਗਰਮੈਸ਼ ਦਾ ਮਾਹੌਲ ਥੋੜ੍ਹਾ ਜਿਹਾ ਜ਼ਿਆਦਾ ਪਰੇਸ਼ਾਨ ਕਰ ਰਿਹਾ ਹੈ। ਅਤੇ ਰਾਤ ਦੇ ਸਮੇਂ ਫਿਲਹਾਲ ਅੱਧੀ ਰਾਤ ਤੱਕ ਬਾਕੀ ਹਿੱਸਿਆਂ ਵਿੱਚ ਮੌਸਮੀ ਹਲਚਲਾਂ ਘੱਟ ਨੇ। ਅੱਧੀ ਰਾਤ ਤੋਂ ਬਾਅਦ ਥੋੜ੍ਹੇ ਬਹੁਤ ਜਿਹੜੇ ਛੋਟੇ ਮੋਟੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਨੇ, ਜਿਹੜੇ ਕਿ ਅੱਧੀ ਰਾਤ ਤੋਂ ਬਾਅਦ ਤੜਕੇ ਸਵੇਰ ਸਮੇਂ ਦੇ ਆਸ-ਪਾਸ ਜਾਂ ਸਵੇਰ ਦੇ ਪਹਿਲੇ ਘੰਟੇ ਜਾਂ ਤੜਕਸਾਰ ਸਮੇਂ 'ਚ ਲਗਭਗ ਤਿੰਨ ਚਾਰ ਦੇ ਆਸ-ਪਾਸ ਪੰਜਾਬ ਦੇ ਕਈ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ। ਸੋ ਟੁੱਟਵੇਂ ਰੂਪ ਵਿੱਚ ਮੌਸਮੀ ਹਲਚਲਾਂ ਦੇਖਣ ਨੂੰ ਮਿਲ ਰਹੀਆਂ ਨੇ, ਲਗਭਗ ਇਸੇ ਤਰ੍ਹਾਂ ਦਾ ਮਾਹੌਲ ਬਣਿਆ ਰਹੂਗਾ। ਟੁੱਟਵੇਂ ਰੂਪ ਵਿੱਚ ਦੋ ਚਾਰ ਜ਼ਿਲ੍ਹਿਆਂ ਵਿੱਚ ਮੀਂਹ ਪੈ ਗਿਆ, ਬਾਕੀ ਇਲਾਕੇ ਖੁਸ਼ਕ ਰਹਿ ਗਏ। ਸੋ ਅਜਿਹੀਆਂ ਹੀ ਮੌਸਮੀ ਹਲਚਲਾਂ ਆਪਾਂ ਨੂੰ ਆਉਂਦੇ ਦਿਨਾਂ ਵਿੱਚ ਦੇਖਣ ਨੂੰ ਮਿਲਣਗੀਆਂ।
ਤੇ ਰਾਤ ਦਾ ਜੋ ਟੈਂਪਰੇਚਰ ਆ ਫਿਲਹਾਲ ਉਹ ਘਟ ਕੇ ਤੀਹ ਡਿਗਰੀ ਤੋਂ ਜੋ ਪਲੱਸ ਟੈਂਪਰੇਚਰ ਸੀ ਉਹ ਘਟ ਕੇ ਪੱਚੀ, ਛੱਬੀ, ਸਤਾਈ ਦੇ ਆਸ-ਪਾਸ ਘੁੰਮ ਰਹੇ ਨੇ ਘੱਟੋ ਘੱਟ ਤਾਪਮਾਨ ਦਿਨ ਰਾਤ ਦੇ। ਬਾਕੀ ਸਵੇਰ ਦੀ ਅਪਡੇਟ ਸਵੇਰ ਦੀ ਵੀਡੀਓ ਵਿੱਚ ਲੈ ਕੇ ਕੱਲ੍ਹ ਨੂੰ ਹਾਜ਼ਰ ਹੋਵਾਂਗੇ। ਸੋ ਉਦੋਂ ਤੱਕ ਲਈ ਇਜਾਜ਼ਤ ਦਿਓ, ਧੰਨਵਾਦ ਜੀ।